ਹੁਣ ਛਿਪਕਲੀ ਸੋਚਦੀ ਹੈ ਕਿ ਅਗਰ ਜੇ ਮੈਂ ਇਸ ਛੱਤ ਨੂੰ ਛੱਡਤਾ ਤੇ ਛੱਤ ਗਿਰ ਜੇਗੀ। ਉਹਦੇ ਆਪਣੇ ਮਨ ਦਾ ਖਿਆਲ ਹੈ ਕਿ ਛੱਤ ਨੂੰ ਸ਼ਾਇਦ ਇਸ ਛੱਪਰ ਨੂੰ ਮੈਂ ਪਕੜ ਕੇ ਰੱਖਿਆ, ਮੈਂ ਇੱਥੇ ਖੜੀ ਹਾਂ ਤੇ ਤਦ ਕਰਕੇ ਇਹ ਛੱਤ ਜਿਹੜੀ ਉਹ ਟਿਕੀ ਪਈ ਹੈ। ਤੇ ਉਹ ਛਿਪਕਲੀ ਦੇ ਆਪਣੇ ਮਨ ਦਾ ਖਿਆਲ ਹੈ। ਇਸੇ ਤਰ੍ਹਾਂ ਹੀ ਇੱਕ ਮੱਖੀ ਰੱਥ ਉੱਤੇ ਬੈਠੀ ਹੈ, ਸੱਤ ਘੋੜਿਆਂ ਦਾ ਰੱਥ ਹੈ, ਬਹੁਤ ਤਗੜਾ ਰੱਥ ਹੈ। ਰੱਥ ਚੱਲ ਰਿਹਾ ਔਰ ਮਿੱਟੀ ਉੱਡ ਰਹੀ ਹੈ। ਰੱਥ ਚੱਲੀ ਜਾ ਰਿਹਾ, ਮਿੱਟੀ ਉੜੀ ਜਾ ਰਹੀ ਹੈ ਔਰ ਮੱਖੀ ਜੋ ਕਿ ਰੱਥ ਦੇ ਉੱਤੇ ਬੈਠੀ ਉਹ ਪਿੱਛੇ ਮੁੜ ਕੇ ਦੇਖਦੀ ਹੈ ਔਰ ਆਪਣੇ ਆਪ ਨੂੰ ਹੀ ਸ਼ਾਬਾਸ਼ ਦਿੰਦੀ ਹੈ ਕਿ ਕਿਆ ਗਤੀ ਹੈ ਤੇਰੀ, ਕਿਆ ਧੂਲ ਉਡਾ ਰਹੀ ਹੈ, ਕਿਆ ਮਿੱਟੀ ਉਡਾ ਰਹੀ ਹੈ। ਹੁਣ ਉਹ ਮਿੱਟੀ ਦੇ ਮੱਖੀ ਦਾ ਆਪਣਾ ਖਿਆਲ ਹੈ ਕਿ ਮੈਂ ਕੁਝ ਕਰ ਰਹੀ ਹਾਂ। ਕਈ ਵਾਰ ਇਨਸਾਨ ਨੂੰ ਇਹ ਵਹਿਮ ਹੋ ਜਾਂਦਾ, ਜਿਸ ਤਰ੍ਹਾਂ ਛਿਪਕਲੀ ਨੂੰ ਵਹਿਮ ਸੀ ਕਿ ਮੈਂ ਛੱਤ ਪਕੜੀ ਹੈ, ਮੱਖੀ ਨੂੰ ਵਹਿਮ ਹੈ ਕਿ ਮੈਂ ਧੂਲ ਉਡਾ ਰਹੀ ਹਾਂ। ਤੇ ਇਨਸਾਨ ਇਸ ਤਰ੍ਹਾਂ ਹੀ ਕਰਮ ਕਰਦਾ ਹੋਇਆ ਕਈ ਵਾਰ ਸੋਚਦਾ ਹੈ ਕਿ ਸ਼ਾਇਦ ਮੈਂ ਸਭ ਕੁਝ ਕਰ ਰਿਹਾ, ਪਰ ਅਸਲ ਵਿੱਚ ਇਨਸਾਨ ਦੇ ਹੱਥ ਵਿੱਚ ਕੁਝ ਨਹੀਂ ਹੈ, ਨਾ ਇਨਸਾਨ ਕੁਝ ਕਰ ਸਕਦਾ ਤੇ ਨਾ ਕਰ ਹੀ ਸਕਦਾ।